ਪ੍ਰਸ਼ਾਦਾ ਲੈ ਲਓ ਮਾਤਾ ਜੀ।
ਕੋਈ ਨੀ, ਕੋਈ ਨੀ, ਬਹਿ ਲਓ ਮਾਤਾ, ਬਹਿ ਲਓ, ਬਹਿ ਲਓ, ਬਹਿ ਲਓ, ਬਹਿ ਲਓ, ਬਹਿ ਲਓ। ਮੈਂ ਕੀ ਹੋਇਆ, ਦਿ- ਦਿਸਦਾ ਨਹੀਂ ਮਾਤਾ ਜੀ ਤੁਹਾਨੂੰ?
ਨਾ।
ਅੱਛਾ ਜੀ।
ਮੈਨੂੰ ਵੀ ਨਹੀਂ ਦਿਖਦਾ ਬਾਬੇ ਨੂੰ ਵੀ ਨਹੀਂ।
ਕੋਈ ਨੀ, ਕੋਈ ਨੀ, ਖੜੇ ਰਹੋ ਤੁਸੀਂ, ਖੜੇ ਰਹੋ, ਖੜੇ ਰਹੋ, ਖੜੇ ਰਹੋ, ਖੜੇ ਰਹੋ। ਮੈਂ ਅੰਦਰ ਮਿਲ ਲੈਣਾ ਬਾਪੂ ਹੁਣਾਂ ਨੂੰ, ਮਿਲ ਲੈਣਾ। ਅੰਦਰ ਹੀ ਆ।
ਹਾਂਜੀ ਹਾਂਜੀ।
ਬਾਬਾ ਜੀ, ਕਿੱਦਾਂ ਹਾਲ ਚਾਲ?
ਕਿਰਪਾ, ਜੋ ਭਗਵਾਨ ਕਰਦਾ ਅੱਛਾ ਹੀ ਆ।
ਠੀਕ ਹੈ ਬਾਬਾ, ਸਿਹਤ ਠੀਕ ਆ?
ਜੋ ਸਤਿਗੁਰ ਕਰਦਾ ਅੱਛਾ ਹੀ ਆ।
ਕੀ ਬਾਬਾ, ਕੀ ਸਮੱਸਿਆ ਤੁਹਾਨੂੰ ਦਿਸ- ਦਿਸਦਾ ਨਹੀਂ, ਕੀ ਗੱਲ ਹੋਈ ਜੀ?
ਜੇ ਦੇਦਾ ਹੁੰਦਾ ਤਾਂ ਫੇਰ ਬਾਹਰ ਨਾ ਆਉਣ।
ਅੱਛਾ ਜੀ।
ਬਹੁਤ ਮਾਲਕ ਦੀ ਕਿਰਪਾ ਹੈ, ਜੋ ਕਰਦਾ ਅੱਛਾ ਹੀ ਹੈ।
ਕਿੰਨੇ ਚਿਰ ਤੋਂ ਨਹੀਂ ਬਾਬਾ ਜੀ ਦੇਖਦਾ ਤੁਹਾਨੂੰ?
ਅੱਜ ਹੋ ਗਿਆ ਚੌਥਾ ਸਾਲ।
ਅੱਛਾ, ਚੌਥਾ ਸਾਲ ਹੋ ਗਿਆ।
ਹਾਂਜੀ।
ਕੀ ਕੀ ਸਮੱਸਿਆ ਕੀ ਹੈ ਜੀ, ਕਾਹਤੇ ਦਿਸਣੋਂ ਹਟਿਆ ਜੀ?
ਇਹ ਦਵਾਈ ਪਹਿਲਾਂ ਥੋੜਾ ਜਿਹਾ ਹਿਸਾਬ ਕਿਤਾਬ ਸੀਗਾ।
ਅੱਛਾ ਜੀ।
ਦਵਾਈ ਬਾੜੀਆਂ ਤੇ ਬਾਈ ਦਿਨ ਲਾਈ ਆ।
ਅੱਛਾ ਜੀ।
ਉਹਨਾਂ ਨੇ ਕੰਮ ਖਰਾਬ ਹੋਇਆ, ਫਿਰ ਮੇਰਾ ਕੋਈ ਮਾਲਕ ਨਹੀਂ ਬਣੇ।
ਅੱਛਾ ਜੀ।
ਉਹਦੇ ਬਾਅਦ ਫਿਰ ਸਤਨਾਮ ਠੀਕ ਗਈ ਆ।
ਕਿਤੇ ਹੋਰ ਦਿਖਾ ਲਿਆ ਵੀ ਬਾਬਾ ਜੀ ਕਿਤੇ?
ਮੈਂ ਅਮ, ਕਾਂਗੜੇ ਦੇ ਘਰ ਜਾ ਆਇਆ।
ਅੱਛਾ ਜੀ, ਬਣੀ ਨਹੀਂ ਗੱਲ ਹੈ।
ਗੱਲ ਚਲੋ ਭਗਵਾਨ ਆਪੇ ਕਰੇਗਾ।
ਹਾਂਜੀ ਹਾਂਜੀ। ਕੀ ਕੀ ਕੰਮ ਪਹਿਲਾਂ ਬਾਬਾ ਜੀ ਕੀ ਕੰਮ ਕਰਦੇ ਸੀ?
ਮੈਂ ਮਾੜਾ ਮੋਟਾ ਗਜਾ ਗੁਜਾ ਵੀ ਕਰਦਾ ਸੀਗਾ।
ਅੱਛਾ ਜੀ।
ਤਾਂ ਕੁਆੜ ਦਾ ਵੀ ਮਾੜਾ ਮੋਟਾ।
ਅੱਛਾ, ਕੁਆੜ ਦਾ ਕਰਦੇ ਸੀ ਕੰਮ।
ਉਹ ਗੁੱਡੀਆਂ ਤਿੰਨ ਆ, ਆਪਣੇ ਆਪਣੇ ਘਰੇ ਹੀ ਆ।
ਬ- ਨਿਆਣੇ ਤੁਹਾਡੇ ਬਾਬਾ ਜੀ? ਅੱਛਾ ਜੀ। ਇਹ ਤਿੰਨੇ ਗੁੱਡੀਆਂ ਵਿਆਹੀਆਂ ਆ?
ਹਾਂਜੀ।
ਹੁਣ ਤੁਸੀਂ ਤਾਂ ਮਾਤਾ ਜੀ ਦੋਨੇ ਰਹਿੰਦੇ ਹਨਾ, ਦੋਨਾਂ ਨੂੰ ਨਹੀਂ ਦੀਦਾ।
ਇੱਕ ਦੋਤਾ ਆਇਆ, ਉਹ ਸਕੂਲੇ ਜਾਂਦਾ ਆ।
ਅੱਛਾ, ਦੋ ਤਾਂ ਇੱਕ ਨਾਲ ਰਹਿੰਦਾ ਸੀ।
ਹਾਂਜੀ, ਉਹ ਏਦਾਂ ਹੀ ਆ, ਚਾਹ ਪਾਣੀ ਬਣੀ ਜਾਂਦਾ, ਕੋਈ ਨਾ ਕੋਈ ਦੇਈ ਜਾਂਦਾ। ਮੈਂ ਕਦੇ ਮੰਗਿਆ ਨਹੀਂ ਕਿਸੇ ਤੋਂ, ਨਾ ਮੈਂ ਮੰਗਣਾ ਹੈ।
ਬਿਲਕੁਲ, ਪ੍ਰਮਾਤਮਾ ਤੋਂ ਮੰਗੋ ਜੀ, ਪ੍ਰਮਾਤਮਾ ਨੇ ਦੇਣਾ, ਬੰਦੇ ਨੇ ਕੀ ਦੇਣਾ।
ਨਾ ਮੈਂ ਕਿਸੇ ਤੋਂ ਖਰਚਾ ਮੰਗਿਆ, ਨਾ ਮੈਨੂੰ ਲੋੜ ਆ।
ਠੀਕ ਹੈ ਜੀ।
ਜੋ ਦਿੰਦਾ ਆਪਣੇ ਆਪੇ ਦਊਂਗਾ ਮੈਨੂੰ।
ਠੀਕ, ਬਿਲਕੁਲ ਬਿਲਕੁਲ, ਹਾਂਜੀ।
ਅਕਾਲ ਪੁਰਖ ਨੇ ਆ ਸਾਲ ਨੂੰ।
ਬਿਲਕੁਲ ਬਿਲਕੁਲ, ਵਾਹਿਗੁਰੂ ਦੇਣੇ ਵਾਲਾ ਜੀ, ਵਾਹਿਗੁਰੂ।
ਹੋਰ ਸੁਣਾਓ ਕਿੱਦਾਂ ਸੀ?
ਬਹੁਤ ਵਧੀਆ ਬਾਬਾ ਜੀ, ਕਿਰਪਾ ਜੀ।
ਜੋ ਕਰਦਾ ਅੱਛਾ।
ਬਿਲਕੁਲ ਜੀ, ਬਿਲਕੁਲ, ਹਾਂਜੀ ਸਰ।
ਲੱਖੀ ਗਾਂ ਦਾ ਘੀ ਮਿਲ ਜਵੇ ਨਾ।
ਹਾਂਜੀ ਹਾਂਜੀ।
ਪਹਾੜੀ ਦਾ।
ਅੱਛਾ ਜੀ।
ਤਾਂ ਫਿਰ ਉਹਨੇ ਸ਼ਾਇਦ ਮੇਰਾ ਕਰਮ ਕਰਮ ਸਹੀ ਹੋ ਜਵੇ।
ਅੱਛਾ ਜੀ। ਠੀਕ ਹੈ ਬਾਬਾ, ਠੀਕ ਹੈ ਜੀ।
ਕਿਤੇ
ਨਹੀਂ, ਮਾਤਾ ਉਹਨਾਂ ਨੂੰ, ਇਹਨਾਂ ਨੂੰ ਕਦੋਂ ਦਾ ਨਹੀਂ ਦੀਦਾ?
ਇਹਨਾਂ ਨੂੰ ਤਾਂ ਮੇਰੇ ਤੋਂ ਪਹਿਲਾਂ ਦਾ ਹੀ ਆ।
ਇਹਨਾਂ ਨੂੰ ਕੀ ਪ੍ਰੋਬਲਮ ਹੋਈ ਸੀ ਜੀ ਕਰਨ?
ਇਹ ਆਪਰੇਸ਼ਨ ਹੋਏ ਸੀਗੇ ਜਦ ਉਸ ਨੇ ਨਾ ਮਰਿਆ ਗਿਆ ਮੁੰਡਾ।
ਅੱਛਾ ਜੀ।
ਹੁਸ਼ਿਆਰਪੁਰ।
ਅੱਛਾ ਜੀ।
ਜਦ ਫਿਰ ਆਪਰੇਸ਼ਨ ਸੈੱਟ ਨਹੀਂ ਹੋਇਆ।
ਅੱਛਾ, ਆਪਰੇਸ਼ਨ ਨਹੀਂ ਸੈੱਟ ਹੋਇਆ ਦੋਹਾਂ ਦਾ?
ਨਹੀਂ ਨਹੀਂ, ਮੈਂ ਤਾਂ ਕਰਾਇਆ ਹੀ ਨਹੀਂ।
ਆਹ ਇਹਨਾਂ ਦਾ ਨਾ ਮਾਤਾ ਦਾ ਤੁਹਾਡਾ ਤਾਂ ਇੱਥੋਂ ਤੁਹਾਡੀ ਇੱਥੇ ਦਵਾਈ ਨਾ ਹੋਇਆ ਤਾਂ ਮਾਤਾ ਇਹਨਾਂ ਦਾ ਆਪਰੇਸ਼ਨ ਨਹੀਂ ਸਹੀ ਬੈਠਾ ਨਾ।
ਹਾਂਜੀ, ਫਿਰ ਉਹ ਮੁੜ ਕੇ ਖਬਰ ਨਹੀਂ ਲਈ ਉਹਨਾਂ ਨੇ।
ਅੱਛਾ ਜੀ।
ਬਾਕੀ ਤਾਂ ਠੀਕ ਆ, ਹਾਲੇ ਤਾਂ ਮਾੜੀ ਮੋਟੀ ਦਾ ਇਹਨੂੰ ਲਾਈਟ ਦਾ ਪਤਾ ਲੱਗਦਾ ਆ।
ਠੀਕ ਹੈ ਜੀ। ਹਾਂਜੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਆਪਾਂ ਇੱਥੇ ਬਜ਼ੁਰਗਾਂ ਦਾ ਟਿਫਨ ਦੇਣ ਆਏ ਆ ਤੇ ਕਿਹੜੇ ਹਾਲਾਤ ਆ, ਕਿੱਦਾਂ ਹਨਾ ਆਪਾਂ ਦੇਖਦੇ ਹਾਂ। ਹੁਣ ਮਾ- ਮਾਤਾ ਤਾਂ ਬਜ਼ੁਰਗ ਦੋਨੇ ਜਣੇ ਰਹਿੰਦੇ ਆ ਇਸ ਪਰਿਵਾਰ ਦੇ ਵਿੱਚ ਤੇ ਦੋਨਾਂ ਦੀ ਨਿਗਾਹ ਹੈ ਨਹੀਂ।
ਕਿੱਦਾਂ ਪਰਿਵਾਰ ਦੇ ਵਿੱਚ ਰਹਿਣਾ, ਕਿੱਦਾਂ ਗੁਜ਼ਾਰਾ ਕਰਨਾ। ਇੱਕ ਤਾਂ ਹੁੰਦਾ ਵੀ ਚਲੋ ਥੋੜ੍ਹਾ ਹੀ ਬਹੁਤੀ ਨਿਗਾਹ ਹੈਗੀ, ਬੰਦਾ ਆਪਣਾ ਆਪ ਸੰਭਾਲ ਸਕਦਾ। ਦੋਨਾਂ ਨੂੰ ਨਹੀਂ ਦੀਦਾ, ਬਜ਼ੁਰਗ ਦੱਸਦੇ ਆ ਚਾਰ ਪੰਜ ਸਾਲ ਤੋਂ ਇਹਨਾਂ ਨੂੰ ਨਹੀਂ ਦੀਦਾ ਤੇ ਮਾਤਾ ਨੂੰ ਵੀ ਪੰਜ ਛੇ ਸਾਲ ਹੋ ਗਏ ਇਹਨਾਂ ਨੂੰ ਦਿਖਦਾ ਨਹੀਂ। ਘਰ ਦੇ ਹਾਲਾਤ ਆਪਾਂ ਦੇਖਦੇ ਹਾਂ, ਤਿੰਨ ਬੇਟੀਆਂ ਸੀਗੀਆਂ, ਤਿੰਨਾਂ ਦੀ ਵਿਆਹ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਇਕੱਲੇ ਰਹਿ ਗਏ ਆ, ਕੋਈ ਸਹਾਰਾ ਨਹੀਂ ਬਣਿਆ ਤੇ ਬੜਾ ਤਰਸ ਆਉਂਦਾ ਇਹਨਾਂ ਹਾਲਾਤਾਂ ਨੂੰ ਦੇਖ ਕੇ, ਹੈ ਨਾ, ਵੀ ਮਹਾਰਾਜ ਨੇ ਪਤਾ ਨਹੀਂ ਕਿਹੜੇ ਰੰਗਾਂ ਦੇ ਵਿੱਚ ਰਾਜੀ ਆ।
ਗੁੱਡੀ
ਬਾਕੀ ਤਾਂ ਚਲੋ ਹੈ ਗੁਰੂ ਸਾਹਿਬ ਦਾ ਭਾਣਾ ਹੀ ਆ, ਰਹਿਣਾ ਤਾਂ ਉਸ ਭਾਣੇ ਦੇ ਵਿੱਚ ਹੀ ਪੈਣਾ ਆ।
ਚਾਹੀਏ।
ਤੇ Guru Ki Rasoi ਦੇ ਵੱਲੋਂ ਇਹਨਾਂ ਬਜ਼ੁਰਗਾਂ ਦੇ ਤੱਕ ਜਿਹੜਾ ਦੋ ਵਕਤ ਦਾ ਖਾਣਾ ਆ ਉਹ ਪੈਕ ਕਰਕੇ ਇਹਨਾਂ ਤੱਕ ਪਹੁੰਚਦਾ ਕਰ ਦਿੱਤਾ ਜਾਂਦਾ, ਪਰੰਤੂ ਉਹਦੇ ਨਾਲ ਹੋਰ ਵੀ ਬਹੁਤ ਲੋੜਾਂ ਹੁੰਦੀਆਂ ਆ ਨਾ, ਜਿਵੇਂ ਬਾਥਰੂਮ ਜਾਣਾ ਆਉਣਾ, ਕ ਸਫਾਈ, ਕੋਈ ਹੋਰ ਕੱਪੜਾ ਲੀੜਾ, ਤੇ ਬਹੁਤ ਜ਼ਿਆਦਾ ਜ਼ਰੂਰਤਾਂ ਹੁੰਦੀਆਂ ਆ। ਪਰ ਪਤਾ ਨਹੀਂ ਬਾਕੀ ਕਰਨ ਕਰਾਉਣ ਵਾਲੇ ਗੁਰੂ ਸਾਹਿਬ ਜਾਂ ਪਰਮਾਤਮਾ ਆ। ਜਿਹੜਾ ਖਾਣਾ ਵੀ Guru Ki Rasoi ਤੋਂ ਆਉਂਦਾ ਆ, ਉਹ ਵੀ ਗੁਰੂ ਸਾਹਿਬ ਦੀ ਕੋਈ ਰਜ਼ਾ ਆ, ਗੁਰੂ ਸਾਹਿਬ ਹੀ ਬਣਾ ਕੇ ਉਹੀ ਕਰਕੇ ਉਹੀ ਭੇਜ ਰਹੇ ਆ। ਤੇ ਸੰਗਤ ਜੀ, ਜ਼ਰੂਰ ਇਹੋ ਜਿਹੇ ਪਰਿਵਾਰਾਂ ਦੇ ਲਈ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ ਕਿ ਗੁਰੂ ਸਾਹਿਬ ਚੜ੍ਹਦੀਆਂ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਘੱਟੋ ਘੱਟ ਮੈਂ ਕਹਿੰਦਾ ਵੀ ਇਹਨਾਂ ਬਜ਼ੁਰਗਾਂ ਨੂੰ ਨਿਗਾਹ ਜ਼ਰੂਰ ਥੋੜ੍ਹੀ ਬਹੁਤੀ ਉਨੀ ਨਿਗਾਹ ਆ ਜਾਵੇ ਕਿ ਆਪਣਾ ਆਪ ਸੰਭਾਲ ਸਕਣ ਤੇ ਆਪਣਾ ਆਪਣਾ ਸੰਭਾਲ ਸਕਣ, ਇੱਕ ਦੂਜੇ ਦੀ ਸਹਾਰਾ ਬਣ ਸਕਣ, ਹੈ ਨਾ। ਬੜਾ ਤਰਸ, ਬਹੁਤ ਤਰਸ ਬਹੁਤ ਆਉਂਦਾ, ਆਪਾਂ ਬੋਲ ਕੇ ਸ਼ਬਦਾਂ ਦੇ ਨਾਲ ਬਿਆਨ ਨਹੀਂ ਕਰ ਸਕਦੇ ਕਿ ਇਹੋ ਜਿਹੇ ਕਿਹੜੇ ਹਾਲਾਤ ਇੱਥੇ ਰਹਿ ਰਹੇ ਆ। ਤੇ ਬਾਪੂ ਜੀ, ਹੋਰ ਕਿਸੇ ਚੀਜ਼ ਦੀ ਜ਼ਰੂਰਤ ਤੁਹਾਨੂੰ?
ਸਭ ਕੁਛ, ਬਹੁਤ ਖੁਸ਼ ਆ।
ਦੇਖ ਲਓ ਬਾਪੂ ਚੜ੍ਹਦੀ ਕਲਾ ਇੰਨੀ ਹੈ, ਯਾਨੀ ਕਿ ਮਨ ਨੂੰ ਆਉਂਦਾ ਸਾਨੂੰ ਪਰਮਾਤਮਾ ਨੇ ਸਾਰਾ ਕੁਝ ਦਿੱਤੇ ਆ ਦਿੱਤੇ ਆ ਵੀ ਆਪਾਂ ਮੰਗਦੇ ਰਹਿੰਦੇ ਆ ਵੀ ਪਰਮਾਤਮਾ ਦੇ ਕਿੰਨੇ ਗਿਲੇ ਸ਼ਿਕਵੇ ਕਰਦੇ ਆ ਨਾ ਕਿ ਗੁਰੂ ਸਾਹਿਬ ਨੇ ਆਹ ਨਹੀਂ ਦਿੱਤਾ, ਪਰਮਾਤਮਾ ਤੂੰ ਆਹ ਰੱਖ ਲਿਆ। ਆਪਾਂ ਉਹ ਦੁਨਿਆਵੀ ਚੀਜ਼ਾਂ ਜਿਨ੍ਹਾਂ ਦੀ ਸਾਨੂੰ ਲੋੜ ਵੀ ਨਹੀਂ, ਜਿਨ੍ਹਾਂ ਦੇ ਬਿਨਾਂ ਸਾਡਾ ਗੁਜ਼ਾਰਾ ਵੀ ਹੁੰਦਾ, ਸਾਡਾ ਸਰਦਾ ਵੀ ਆ, ਅਸੀਂ ਉਹਨਾਂ ਚੀਜ਼ਾਂ ਦੇ ਪਿੱਛੇ ਦੌੜੇ ਭੱਜੇ ਫਿਰਦੇ ਆ।
ਸਤਿਗੁਰ
ਸਭ ਤੋਂ ਵੱਡੀ ਤੰਦਰੁਸਤੀ ਆ। ਜਦੋਂ ਆਪਾਂ ਇਹਨਾਂ ਪਰਿਵਾਰਾਂ ਦੇ ਵਿੱਚ ਵਿਚਰਦੇ ਆ, ਦੇਖਦੇ ਆ ਕਿ ਸਭ ਤੋਂ ਵੱਡੀ ਸਾਡੇ ਲਈ ਮਹਾਰਾਜ ਨੇ ਜਿਹੜੀ ਸਾਨੂੰ ਤੰਦਰੁਸਤੀ ਦਿੱਤੀ ਆ, ਉਹ ਤੋਂ ਵੱਡੀ ਕੋਈ ਚੀਜ਼ ਨਹੀਂ। ਤੇ ਆਪਾਂ ਦੁਨਿਆਵੀ ਚੀਜ਼ਾਂ ਦੇ ਮਗਰ ਦੌੜਦੇ ਭੱਜਦੇ ਫਿਰਦੇ ਉਹਨਾਂ ਚੀਜ਼ਾਂ ਦੀ ਲਾਲਸਾ ਰੱਖਦੇ ਆ, ਉਹਦੇ ਪਿੱਛੇ ਆਪਾਂ ਜਿਹੜੀਆਂ ਸਾਡੇ ਕੋਲ ਖੁਸ਼ੀਆਂ ਆ ਉਹਨਾਂ ਦਾ ਵੀ ਆਨੰਦ ਨਹੀਂ ਮਾਣਦੇ। ਤੇ ਜੇ ਕਿਸੇ ਕੋਲ ਗੱਡੀ ਆ, ਕਹਿੰਦਾ ਵੱਡੀ ਗੱਡੀ ਹੋ ਜਾਵੇ, ਵੱਡੀ ਗੱਡੀ ਵਾਲਾ ਕਹਿੰਦਾ ਹੋਰ ਵੱਡੀ ਹੋ ਜਾਵੇ, ਕੋਈ ਕਹਿੰਦਾ ਮੇਰੇ ਕੋਲ ਜਹਾਜ਼ ਆ ਜਾਵੇ, ਗਾਹਾਂ ਤੋਂ ਗਾਹਾਂ ਆਹ ਸਾਡੀ ਲਾਲਸਾ ਵੱਧਦੀ ਜਾਂਦੀ ਹੈ। ਤੇ ਪਰ ਪਰੰਤੂ ਜਦੋਂ ਇਹੋ ਜਿਹੇ ਪਰਿਵਾਰਾਂ ਨੂੰ ਮਿਲਦੇ, ਇੱਕ ਸਕੂਨ ਵੀ ਮਿਲਦਾ ਹੈ ਕਿ ਮਹਾਰਾਜ ਨੇ ਬੜੀ ਵੱਡੀ ਬਖਸ਼ਿਸ਼ ਕੀਤੀ ਹੈ ਕਿ ਸਾਡੇ ਤੇ ਤੰਦਰੁਸਤੀ ਆ। ਤੇ ਬਾਕੀ ਇਹ ਪਰਿਵਾਰ ਦੇਖ ਕੇ ਬੜੇ ਮਨ ਨੂੰ ਸਕੂਨ ਵੀ ਮਿਲਦਾ ਕਿ ਜੋ ਪਰਮਾਤਮਾ ਨੇ ਜੋ ਮਨਜ਼ੂਰ ਸੀ ਇਹਨਾਂ ਨੂੰ ਨਿਗਾਹ ਨਹੀਂ ਵੀ ਹੈਗੀ, ਪਰ ਫੇਰ ਵੀ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਲਓ ਬਾਪੂ ਜੀ, ਖਾਣਾ ਲੈ ਲਓ।
ਸਤਿਗੁਰ ਦਾ ਗੁਰੂ ਮਹਾਰਾਜ ਤੰਦਰੁਸਤ।
ਚਲੋ ਉਧਰ ਮਾਤਾ ਨਾਲ ਫੜਾਉਣਾ ਬਾਬਾ ਜੀ, ਮਾਤਾ ਨਾਲ ਫੜਾਉਣਾ ਨਾਲ।
ਕੋਈ ਗੱਲ ਕੋਈ।